ਹੈ ਤੇ ਤੁਸੀਂ ਕਦੋਂ ਚੋਣਾਂ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਸਬਮਿਟ ਜਿਹੜੇ ਡਾਕੂਮੈਂਟਸ ਨੇ ਉਹ ਸਬਮਿਟ ਕਰਨੇ ਨੇ। ਤਾਂ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਤੇ ਵੱਧ ਤੋਂ ਵੱਧ ਲਾਈਕ ਕਰਨਾ। ਸਾਡਾ ਪ੍ਰੋਗਰਾਮ Aone Punjabi TV ਤੇ ਪਾਵਰ ਵਰਲਡ ਤੇ ਟੈਲੀਕਾਸਟ ਕੀਤਾ ਜਾ ਰਿਹਾ ਹੈ। ਸਾਡੇ ਪ੍ਰੋਗਰਾਮ ਤੁਸੀਂ Facebook, Instagram ਤੇ YouTube ਉਹ 'ਤੇ ਵੀ ਜਾ ਕੇ ਦੇਖ ਸਕਦੇ ਹੋ। ਤੇ ਹੁਣ ਜੋ ਆਪਣਾ ਅੱਜ ਦਾ ਵਿਸ਼ਾ ਹੈ, ਉਹ ਤੇਜਿੰਦਰ ਸਿੰਘ ਲੁਧਿਆਣਾ ਨੇ ਸਾਨੂੰ ਇੱਕ ਅੱਜ ਮੈਸੇਜ ਭੇਜ ਕੇ ਕਿਹਾ ਕਿ ਇਸ ਟੌਪਿਕ ਤੇ ਤੁਸੀਂ ਗੱਲਬਾਤ ਕਰਿਓ। ਤੇ ਜੋ ਅੱਜ ਆਪਾਂ ਵਿਸ਼ਾ ਲਿੱਤਾ ਕਿ ਕੀ ਪੰਜਾਬ ਵਿੱਚ ਜਲਦੀ ਹੋਣ ਜਾ ਰਹੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ, ਤਾਂ ਇਹਦੇ ਵਿੱਚ ਆਪਾਂ ਅੱਜ ਜਿਹੜੀ ਜਨਤਾ ਹੈ ਜਾਂ ਆਪਣੇ ਦਰਸ਼ਕ ਨੇ, ਆਪਾਂ ਉਹਨਾਂ ਦੇ ਵਿਚਾਰ ਸਾਂਝੇ ਕਰਾਂਗੇ ਕਿ ਆਖਿਰ ਕਾਰਪੋਰੇਸ਼ਨ ਦੇ ਵਿੱਚ ਅਗਰ ਗੱਲਬਾਤ ਕਰ ਲੈਂਦੇ ਹਾਂ ਜਾਂ ਮਿਊਨਿਸਪਲ ਦੇ ਵਿੱਚ ਅਗਰ ਚੋਣਾਂ ਹੋ ਜਾਂਦੀਆਂ ਨੇ, ਕੀ ਸ਼ਹਿਰ ਦੇ ਵਿੱਚ ਨਵੇਂ ਐਮਸੀ ਬਣ ਜਾਣਗੇ ਜਦੋਂ, ਕੀ ਸ਼ਹਿਰ ਦੇ ਵਿੱਚ ਵਿਕਾਸ ਆ ਜਿਹੜਾ ਉਹ ਤੇਜ਼ੀ ਨਾਲ ਹੋਏਗਾ, ਫੰਡ ਆਉਣਗੇ ਤੇ ਜਿਹੜੇ ਲੋਕਾਂ ਦੀ ਉਮੀਦਾਂ ਨੇ ਕਿ ਉਹਨਾਂ ਦੇ ਜੋ ਵਾਅਦੇ ਨੇ ਸਰਕਾਰ ਨੇ ਕੀਤੇ ਉਹ ਪੂਰੇ ਕਰੇਗੀ। ਤਾਂ ਇਸ ਵਿਸ਼ੇ ਤੇ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ ਕਿ ਭਗਵੰਤ ਮਾਨ ਸਾਹਿਬ ਨੇ ਜਦੋਂ ਸਰਕਾਰ ਬਣਾਈ ਹੈ ਤਾਂ ਉਹਦੇ ਵਿੱਚ ਉਹਨਾਂ ਨੇ ਬਹੁਤ ਬੜੇ ਬੜੇ ਦਾਅਵੇ ਕੀਤੇ ਸੀਗੇ ਕਿ ਜੋ ਕਾਰਪੋਰੇਸ਼ਨ ਦੇ ਵਿੱਚ ਘਪਲੇ ਹੋਏ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਘਪਲੇ ਹੋਏ ਨੇ, ਅਸੀਂ ਉਹਨਾਂ ਨੂੰ ਜੱਗ ਜ਼ਾਹਿਰ ਕਰਾਂਗੇ। ਪਰ ਜਦੋਂ ਦੀ ਸਰਕਾਰ ਬਣੀ ਤਾਂ ਕਿਤੇ ਨਾ ਕਿਤੇ ਇਹ ਦੇਖਣ ਨੂੰ ਮਿਲਿਆ, ਚਾਹੇ ਕਾਂਗਰਸੀ ਨੇ ਜਾਂ ਅਕਾਲੀ ਦਲ ਨੇ, ਜਿੰਨੇ ਵੀ ਐਮਸੀ ਉਹ ਉਹਨਾਂ ਨੇ ਕਿਤੇ ਨਾ ਕਿਤੇ ਕਾਰਪੋਰੇਸ਼ਨ ਦੇ ਵਿੱਚ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਨੂੰ ਜੁਆਇਨ ਕੀਤਾ। ਤੇ ਹੁਣ ਜ਼ਿਆਦਾਤਰ ਅਗਰ ਦੇਖਿਆ ਗਿਆ ਤਾਂ ਉਹਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਜੇ ਐਮਸੀ ਨੇ ਜਾਂ ਕਮੇਟੀ ਲਾ ਲਓ ਜਾਂ ਕਾਰਪੋਰੇਸ਼ਨ ਲਾ ਲਓ, ਉਹਨਾਂ ਵਿੱਚ ਕਿਤੇ ਨਾ ਕਿਤੇ ਹੁਣ ਆਮ ਆਦਮੀ ਪਾਰਟੀ ਦੇ ਹੀ ਜ਼ਿਆਦਾ ਮੇਅਰ ਨੇ ਜਾਂ ਐਮਸੀ ਨੇ ਜਾਂ ਕਿਤੇ ਨਾ ਕਿਤੇ ਕਾਰਪੋਰੇਸ਼ਨ ਦੇ 'ਚ ਪ੍ਰਧਾਨ ਨੇ ਜਿਹੜੇ ਉਹੀ ਬਣੇ ਹੋਏ ਨੇ। ਪਰ ਜੇ ਹੁਣ ਗੱਲਬਾਤ ਕਰ ਲੈਂਦੇ ਹਾਂ ਕਿ ਚੋਣ ਦੇ ਨਾਲ ਪੰਜਾਬ ਨੂੰ ਕੀ ਬੈਨੀਫਿਟ ਹੋਏਗਾ, ਕਿ ਪੰਜਾਬ ਦੇ ਵਿੱਚ ਜਿਹੜੇ ਸ਼ਹਿਰ ਨੇ ਕਿ ਉਹਨਾਂ ਨੂੰ ਓਨਾ ਫੰਡ ਮਿਲੇਗਾ ਜਿੰਨਾ ਵਿਕਾਸ ਦੇ ਲਈ ਉਹਨਾਂ ਨੂੰ ਲੋੜ ਹੈ। ਤਾਂ ਇਸ ਵਿਸ਼ੇ ਨੂੰ ਆਪਾਂ ਗੱਲਬਾਤ ਕਰਨ ਲਈ ਸਾਡੇ ਨਾਲ ਆਪਾਂ ਸੀਨੀਅਰ ਪੱਤਰਕਾਰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਖਰ ਜਿਹੜੇ ਲੋਕ ਨੇ ਉਹ ਇਸ ਬਾਰੇ ਕੀ ਸੋਚਦੇ ਨੇ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਾਡੇ ਨਾਲ ਮਾਲਵਿੰਦਰ ਜੀ ਬਹੁਤ ਸੀਨੀਅਰ ਨੇ, ਉਹ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਵਿਚਾਰ ਸਾਂਝੇ ਕਰਦੇ ਨੇ ਕਿ ਆਖਰ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜੇ ਆਪਾਂ ਕਾਰਪੋਰੇਸ਼ਨ ਦੀਆਂ ਜੇ ਆਪਾਂ ਕਹਿ ਦਈਏ ਇਲੈਕਸ਼ਨਾਂ ਹੋਣਗੀਆਂ ਤਾਂ ਉਹਦੇ ਵਿੱਚ ਪੰਜਾਬ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਕੀ ਮੁਨਾਫਾ ਹੋਏਗਾ ਜਾਂ ਕੀ ਫਾਇਦਾ ਹੋਏਗਾ। ਇਸ ਵਿਸ਼ੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਨੇ ਉਹ ਜਲਦੀ ਨਜ਼ਰ ਆ ਰਹੀਆਂ ਨੇ। ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡਾ ਮਾਲਵਿੰਦਰ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਕਿ ਪੰਜਾਬ ਦੇ ਵਿੱਚ ਜਲਦੀ ਹੋਣ ਜਾ ਰਹੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ। ਸੁਪਰੀਮ ਕੋਰਟ ਨੇ ਜੀ ਪੰਜਾਬ ਸਰਕਾਰ ਨੂੰ 2 ਦਿਨ ਦੀ ਬਜਾਏ 8 ਦਿਨ ਦਾ ਹਫ਼ਤਾ ਦਿੱਤਾ ਹੈ ਕਿ ਤੁਹਾਡੇ ਕੋਲੇ ਕੀ ਪਲੈਨਿੰਗ ਹੈ ਜਿਹਦੇ ਨਾਲ ਆਪਾਂ ਜਲਦੀ ਤੋਂ ਜਲਦੀ ਜਿਹੜੀ ਇਲੈਕਸ਼ਨ ਹੈ ਉਹ ਕਰਾ ਪਾਈਏ। ਤਾਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਨਾਲ ਕਿ ਆਮ ਜਨਤਾ ਨੂੰ ਜਾਂ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਨੂੰ ਕੋਈ ਬੈਨੀਫਿਟ ਹੋਏਗਾ?
ਦੇਖੋ ਜੀ, ਕੋਈ ਵੀ ਚੀਜ਼ ਹੈ ਜਿਹੜੀ ਸਮੇਂ ਸਿਰ ਹੋ ਜਾਏ ਉਹ ਵਧੀਆ ਰਹਿੰਦੀ ਹੈ। ਹੁਣ ਪੰਚਾਇਤੀ ਚੋਣਾਂ ਵੀ ਇਹਨਾਂ ਨੇ ਬਹੁਤ ਲੇਟ ਕੀਤੀਆਂ, ਫਿਰ ਸਹੁੰ ਚੱਕਣ ਦੇ ਵਿੱਚ ਕਿੰਨੀ ਦੇਰੀ ਕੀਤੀ। ਜੇ ਮਾੜੀ ਮਾੜੀ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੂੰ ਪਟੀਸ਼ਨ ਮਿਲੀ ਜਾਵੇ ਤਾਂ ਫਿਰ ਉਹ ਕੋਈ ਬੈਨੀਫਿਟ ਨਹੀਂ ਹੁੰਦਾ ਹੈਗਾ। ਜਿਹੜੀਆਂ ਆਪ ਹੀ ਸਮੇਂ ਸਿਰ ਸਰਕਾਰਾਂ ਚੋਣਾਂ ਨੇ, ਜਿਹੜੇ ਕੰਮ ਵਿਕਾਸ ਦੇ ਅਧੂਰੇ ਰਹਿ ਜਾਂਦੇ ਨੇ, ਉਹ ਇਹ ਸਰਕਾਰਾਂ ਦੀਆਂ ਲੇਟ ਪਾਲਿਸੀਆਂ ਕਰਕੇ ਰਹਿ ਜਾਂਦੇ ਨੇ। ਸਰਕਾਰਾਂ ਦੇਖਦੀਆਂ ਰਹੀਆਂ ਚਿਮਨੀ ਚੋਣਾਂ ਨੂੰ, ਹੁਣ ਚਿਮਨੀ ਚੋਣਾਂ ਤੋਂ ਹੋਣਗੀਆਂ ਬਾਅਦ, ਪਰ ਜਿੰਨਾ ਆਪਾਂ ਵਿਕਾਸ ਦੇ ਵੱਲ ਜਾਂ ਲੋਕਾਂ ਦੇ ਨਾਲ ਜੁੜਾਂਗੇ ਉਨੀ ਕੀ ਹੁੰਦੇ ਨੇ ਤਰੱਕੀ ਹੋਊਗੀ। ਜਿੰਨਾ ਚਿਰ ਅਸੀਂ ਲੇਟ ਕਰਾਂਗੇ ਉਹ ਉਨੀ ਸਰਕਾਰਾਂ ਦੇ ਉਲਟ ਜਾਂਦੀਆਂ ਹੁੰਦੀਆਂ ਨੇ।
ਅੱਛਾ, ਜੇ ਮਾਲਵਿੰਦਰ ਜੀ ਆਪਾਂ ਗੱਲਬਾਤ ਕਰ ਲਈਏ ਕਿ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਉਹਨਾਂ ਨੇ ਕਿਤੇ ਨਾ ਕਿਤੇ ਡਰਾ ਧਮਕਾ ਕੇ ਲਾ ਲਓ ਜਾਂ MC ਸੀਗੇ ਜਾਂ ਮੇਅਰ ਸੀਗੇ, ਉਹਨਾਂ ਨੂੰ ਆਪਣੇ ਵੱਲ ਖਿੱਚ ਲਿਆ। ਤੇ ਜੇ ਮੈਂ ਗੱਲ ਕਈ ਕਰਾਂ ਐਸੇ ਸ਼ਹਿਰਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਹੋਏ ਨੇ ਤੇ ਆਮ ਆਦਮੀ ਪਾਰਟੀ ਹੀ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਲਾ ਲਓ ਉਹਨਾਂ ਨੂੰ ਚਲਾ ਰਹੀ ਹੈ, ਫਿਰ ਸਰਕਾਰ ਨੂੰ ਦੁਬਾਰਾ ਇਲੈਕਸ਼ਨ ਕਰਾ ਕੇ ਦੁਬਾਰਾ MC ਜਿਤਾ ਕੇ ਕੀ ਮਿਲੇਗਾ? ਕਿ ਸਰਕਾਰ ਹੁਣ ਜਿਹੜੇ ਫੰਡ ਹੈ ਆਪਣੇ ਤਰੀਕੇ ਨਾਲ ਵਰਤੇਗੀ ਜਾਂ ਨਵੇਂ MC ਬਣਾ ਕੇ ਉਦੋਂ ਵਿਕਾਸ ਦਰ ਦੀ ਜ਼ਿਆਦਾ ਸਪੀਡ ਖਿੱਚੇਗੀ?
ਦੇਖੋ ਜੀ, ਕੋਈ ਵੀ ਸਰਕਾਰਾਂ ਪਹਿਲਾਂ ਵਾਲੀਆਂ ਵੀ ਇਹੀ ਕੰਮ ਕਰਦੀਆਂ ਰਹੀਆਂ ਨੇ, ਇਹ ਸਰਕਾਰਾਂ ਵੀ ਉਹੀ ਲੀਹਾਂ ਤੇ ਤੁਰੀਆਂ ਹੋਈਆਂ ਨੇ। ਜਦੋਂ ਵਿਕਾਸ ਦਾ ਕੰਮ ਹੋਊਗਾ, ਤੁਹਾਡੇ ਵਿਕਾਸ ਦੇ ਕੰਮ ਬੋਲਣਗੇ, ਪਰ ਜੇ ਇੱਕ ਦੂਜੇ ਨੂੰ ਡਰਾ ਧਮਕਾ ਕੇ ਜਾਂ ਇਹ ਆਪਦੇ ਪਾਲੇ 'ਚ ਲਿਆ ਕੇ ਗੱਲਾਂ ਕਰਨਗੇ, ਉਹ ਸਰਕਾਰੀ ਜਿੰਨੀਆਂ ਵੀ ਸਰਕਾਰਾਂ ਪਹਿਲਾਂ ਵੀ ਗਈਆਂ ਨੇ, ਇਹ ਵੀ ਉਹਨਾਂ ਨਾਲ ਦੀ ਆ। ਇਹ ਸਰਕਾਰਾਂ ਇਸੇ ਲੋਟ ਕਰਦੀਆਂ ਆਉਂਦੀਆਂ ਹੁੰਦੀਆਂ ਆਪਦੀ ਸਰਕਾਰ ਦੀ ਛਵੀ ਦੇਖਣ ਵਾਸਤੇ, ਆਪਦੀ ਮਹਿਮਾ ਕਰਨ ਵਾਸਤੇ। ਪਰ ਲੋਕਾਂ ਨੂੰ ਜਿਹੜਾ ਵਿਕਾਸ ਦਾ ਕੰਮ ਆ ਉਹ ਮੁਹੱਲਿਆਂ ਤੇ ਜਾਂ ਨਗਰ ਤੇ ਛੱਡ ਦੇਣਾ ਚਾਹੀਦਾ। ਜਿਵੇਂ ਕਹਿੰਦੇ ਅਸੀਂ ਚੋਣ ਨਿਸ਼ਾਨ ਤੇ ਨਹੀਂ ਲੜਾਂਗੇ, ਜੇ ਚੋਣ ਨਿਸ਼ਾਨ ਤੇ ਨਹੀਂ ਲੜਾਂਗੇ ਤਾਂ ਤੁਸੀਂ ਗਰਾਂਡਾਂ ਦੇ ਲੋਕਾਂ ਦਾ ਵਿਕਾਸ ਆਪਦੀ ਮਰਜ਼ੀ ਦੇ ਨਾਲ ਆਪਦੇ ਪਿੰਡਾਂ ਦੇ ਆਪਦੇ ਨਾਲ ਕਰਨਗੇ। ਤੁਸੀਂ ਕਹੇ ਤੋਂ ਜਿਹੜਾ ਪਾਰਟੀ ਦੀਆਂ ਹੁੰਦੀਆਂ ਨੇ, ਪਾਰਟੀ ਦੇ ਵਿੱਚ ਫੇਸ ਹੁੰਦਾ, ਉਹ ਉਹਨਾਂ ਉੱਥੇ ਗਰਾਂਡਾਂ ਜ਼ਿਆਦਾ ਹੁੰਦੀਆਂ ਨੇ, ਜਿਹੜਾ ਪਾਰਟੀ ਦੇ ਨਹੀਂ ਫੇਸ ਤੇ ਦੂਜੀ ਪਾਰਟੀ ਨਾਲ ਉੱਥੇ ਗਰਾਂਡਾਂ ਰੋਕੀਆਂ ਜਾਂਦੀਆਂ ਨੇ। ਪਹਿਲਾਂ ਵੀ ਇਹ ਸਰਕਾਰਾਂ ਕਰਦੀਆਂ ਰਹੀਆਂ ਨੇ। ਸਰਕਾਰਾਂ ਦੀ ਖਾਸ ਕਰਕੇ ਨੀਤੀ ਇਹੀ ਹੁੰਦੀ ਆ ਵੀ ਜਿਹੜਾ ਸਾਡੇ ਪਾਲੇ ਦੇ ਵਿੱਚ ਆਊਗਾ ਉਸ ਨੂੰ ਹੀ ਦਿੱਤੀਆਂ ਜਾਣਗੀਆਂ। ਪਰ ਮੈਂ ਇਹ ਸੋਚਦਾ ਵੀ ਜਿੰਨੀ ਨਗਰ ਦੀ ਆਬਾਦੀ ਦੇ ਹਿਸਾਬ ਨਾਲ, ਜਿਵੇਂ ਪਿੰਡਾਂ ਦੇ ਹਿਸਾਬ ਨਾਲ ਗ੍ਰਾਂਟ ਉਸੇ ਲੋਟੇ ਮਿਲਣੀ ਚਾਹੀਦੀ ਆ।
ਅੱਛਾ, ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਤੁਸੀਂ ਨੇ ਪੰਚਾਇਤੀ ਚੋਣਾਂ ਦੀ ਗੱਲ ਕਰੀ ਕਿ ਸਰਪੰਚੀ ਦੀਆਂ ਵੀ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਵੀ ਬੜਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਧੱਕਾ ਕਰਿਆ, ਲੋਕ ਕਹਿ ਰਹੇ ਨੇ। ਕੁਛ ਆਪਾਂ ਤਾਂ ਚੈਨਲ ਦੇ ਵਿੱਚ ਇਹ ਕਹਿ ਨਹੀਂ ਸਕਦੇ ਕਿੰਨਾ ਹੋਇਆ ਜਾਂ ਕਿੰਨਾ ਨਹੀਂ ਹੋਇਆ, ਪਰ ਉਹਦੇ ਵਿੱਚ ਇਹੀ ਗੱਲ ਕਹੀ ਗਈ ਹੈ ਕਿ ਕਈਆਂ ਦੇ ਤਾਂ ਕਾਗਜ਼ ਰੱਦ ਕੀਤੇ ਗਏ ਨੇ, ਜਿਨ੍ਹਾਂ ਦੇ ਬਣੇ ਨੇ ਤਾਂ ਉਹਨਾਂ ਜੇ ਆਜ਼ਾਦ ਬੰਦੇ ਜਿੱਤੇ, ਉਹ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਆਪਣੇ ਵੱਲ ਖਿੱਚ ਲਏ। ਤੇ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਹੁਣ ਜੇ ਇਲੈਕਸ਼ਨ ਹੋ ਵੀ ਜਾਂਦੀ ਹੈ, ਉਹਦੇ ਵਿੱਚ ਕਾਂਗਰਸ ਕਿੰਨਾ ਆਪਣਾ ਖੰਮਤਮ ਦਿਖਾਏਗੀ, ਅਕਾਲੀ ਦਲ ਕਿੰਨੇ ਦਿਖਾਣਗੇ, ਜਾਂ ਆਮ ਆਦਮੀ ਪਾਰਟੀ ਹੀ ਕਿਤੇ ਨਾ ਕਿਤੇ ਤੇ ਮੋਰਚਾ ਮਾਰ ਲੇਗੀ?
ਦੇਖੋ, ਜਿਹੜਾ ਵਿਕਾਸ ਦੇ ਕੰਮਾਂ ਨੇ ਹੁਣ ਸਰਕਾਰਾਂ ਤੋਂ ਜਿਹੜੀ ਮੌਕੇ ਦੀ ਸਮੇਂ ਦੀ ਸਰਕਾਰ ਹੁੰਦੀ ਆ, ਲੋਕ ਵੀ ਇਹੀ ਚੀਜ਼ ਸੋਚਦੇ ਨੇ, ਜੇ ਆਪਾਂ ਉਲਟ ਚੱਲਾਂਗੇ ਤਾਂ ਕੁਝ ਮਿਲਣਾ ਨਹੀਂ, ਜੇ ਇਹਨਾਂ ਦੇ ਰਾਹੀਂ ਚੱਲਾਂਗੇ ਤਾਂ ਸਾਨੂੰ ਵੀ ਮਿਲੂਗਾ ਕੁਝ। ਇਸੇ ਆਸਾਂ ਦੇ ਉੱਤੇ ਜਿਹੜੇ ਸਿਆਣੇ ਲੋਕ ਨੇ ਉਹ ਵੀ ਇਹੀ ਚੀਜ਼ ਸੋਚਦੇ ਨੇ ਵੀ ਜਿਹਦੀ ਮੱਝ ਉਸੇ ਦੀ ਲਾਠੀ, ਵੀ ਜੇ ਆਪਾਂ ਇਹਨਾਂ ਨਾਲ ਰਵਾਂਗੇ ਸਾਨੂੰ ਕੁਛ ਨਾ ਕੁਛ ਗ੍ਰਾਂਟ ਮਿਲੂਗੀ, ਜੇ ਦੂਜੀਆਂ ਪਾਰਟੀਆਂ ਦੇ ਅਕਾਲੀ ਦਲ, ਕਾਂਗਰਸ ਦੇ, ਬੀਜੇਪੀ ਦੇ ਅਸੀਂ ਦੂਜੇ ਪੱਖ 'ਚ ਜਾਵਾਂਗੇ, ਸਾਡੇ ਵਿਕਾਸ ਨਹੀਂ ਹੋਣਾ। ਇਹ ਚੀਜ਼ਾਂ ਲੋਕ ਪਿੰਡਾਂ 'ਚ ਵੀ ਸੋਚਦੇ ਨੇ।
ਅੱਛਾ, ਜੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਸਰ ਕਿ ਜੇ ਆਮ ਆਦਮੀ ਪਾਰਟੀ ਨੇ 2 ਸਾਲ ਤਾਂ ਨਿਕਲੇ ਗਏ, ਰਹਿ ਗਏ ਹੁਣ 2.5 ਸਾਲ ਰਹਿ ਗਏ ਨੇ, ਉਹਦੇ ਵਿੱਚ ਬੜੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਕਿੰਨੇ ਪੂਰੇ ਹੋਏ ਨੇ ਜਾਂ ਕਿੰਨੇ ਪੂਰੇ ਕਰਨੇ ਨੇ, ਕੀ ਪਲੈਨਿੰਗ ਹੈ? ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਗ੍ਰਾਫ ਹੈ ਉਹ ਵਧੇਗਾ ਜਾਂ ਘਟੇਗਾ?
ਦੇਖੋ ਜੀ, ਜਿਹੜੇ ਹਿਸਾਬ ਦੇ ਨਾਲ ਵਿਕਾਸ ਹੋਏ ਨੇ ਉਹ ਸਾਰੇ ਲੋਕਾਂ ਦੇ ਜੱਗ ਜ਼ਾਹਰ ਸਾਹਮਣੇ ਨੇ। ਤੁਸੀਂ ਇਹ ਦੇਖ ਲਓ, ਆ ਮੈਂ ਵੀਡੀਓ ਇੱਕ ਦੇਖ ਰਿਹਾ ਸੀ, ਕਿਸਾਨਾਂ ਤੇ ਰਾਤ ਲਾਠੀ ਚਾਰਜ ਕਿਵੇਂ ਹੋਇਆ ਉੱਥੇ ਬਠਿੰਡੇ ਦੇ ਵਿੱਚ, ਬੈਠਿਆਂ ਤੇ ਇੱਕਦਮ ਸ਼ਾਂਤਮਈ ਬੈਠੇ ਤੇ। ਪਰ ਇਹਨਾਂ ਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ, ਇਹਨਾਂ ਦੀ ਪਾਰਟੀ 'ਚ ਵੀ ਬਗਾਵਤ ਉੱਠੂਗੀ ਤੇ ਲੋਕਾਂ ਦਾ ਵੀ ਸਾਰੀਆਂ ਪਾਰਟੀਆਂ ਨਾਲੋਂ ਧਰਨੇ ਇਹਨਾਂ ਦੇ ਵਿੱਚ ਜ਼ਿਆਦੇ ਲੱਗੇ ਨੇ। ਜਿਵੇਂ ਹੁਣ ਸਾਡਾ ਝੋਨਾ DAP ਦੇ ਕਿੰਨੇ ਕਿੰਨੇ ਲੋਕਾਂ ਨੇ ਧਰਨੇ ਹੋਰ ਨੇ, ਕਿੰਨਾ ਲੋਕਾਂ ਦੇ ਵੋਟਰਾਂ ਦੇ ਮਨ ਦੇ ਵਿੱਚ ਗੁੱਸਾ, ਤੇ ਆਉਣ ਵਾਲੇ ਤਾਂ ਸਰਕਾਰ ਦੇ ਇਹ ਸੋਚਦੀ ਹੋਊਗੀ ਵੀ ਸਾਡਾ ਗ੍ਰਾਫ ਵਧੂਗਾ ਸਾਡੇ ਹਿਸਾਬ ਨਾਲ, ਵੀ ਪਿੰਡਾਂ ਦੇ ਹਿਸਾਬ ਨਾਲ ਜਾਂ ਸ਼ਹਿਰਾਂ ਦੇ, ਇਹ ਗ੍ਰਾਫ ਇਹਨਾਂ ਦਾ ਘਟਣਾ, ਇਹਨਾਂ ਦੀ ਪਾਰਟੀ ਚੋਂ ਵੀ ਬਗਾਵਤ ਉੱਠਣਗੇ। ਆਉਣ ਵਾਲੀ ਇਲੈਕਸ਼ਨ ਤਾਂ ਇਹਨਾਂ ਦੀ ਪਾਰਟੀ ਦੇ ਵੀ ਘੱਟੋ ਘੱਟ ਦੋ ਪਾਰਟੀਆਂ ਇਹੀ ਪਾਰਟੀ ਚੋਂ ਤਿਆਰ ਹੋ ਜਾਣਗੀਆਂ।
ਬਿਲਕੁਲ ਜੀ। ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਰ ਕਿ ਜੇ ਆਪਾਂ ਵਿਕਾਸ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਕਿੰਨਾ ਵਿਕਾਸ ਹੈ, ਜੇ ਪਿੰਡਾਂ ਦੇ ਵਿੱਚ ਕਿੰਨਾ ਵਿਕਾਸ ਹੈ, ਜੇ ਆਪਾਂ ਕੰਪੈਰੀਜ਼ਨ ਕਰ ਲੈਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਵਿੱਚ ਸ਼ਹਿਰਾਂ ਦੇ ਪਿੰਡਾਂ ਤੇ ਕਿੰਨਾ ਵਿਕਾਸ ਹੋਇਆ, ਜੇ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ ਉਹਨਾਂ ਦੇ ਵਿੱਚ ਕਿੰਨਾ ਹੋਇਆ ਤੇ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਆਮ ਆਦਮੀ ਪਾਰਟੀ ਬੜੇ ਜ਼ੋਰਾਂ ਸ਼ੋਰਾਂ ਨਾਲ ਜਿੱਤ ਕੇ ਆਈ ਸੀਗੀ, 92 MLA ਮਿਲੇ, ਉਨੇ ਹੀ ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕਰਿਆ? ਪਿੰਡਾਂ ਦੇ ਵਿੱਚ ਕੋਈ ਸਟਰੀਟ ਲਾਈਟ ਬਣੀ ਹੋਵੇ, ਕੋਈ ਟੋਬੇ ਲਈ ਫੰਡ ਆਇਆ ਹੋਵੇ, ਕੋਈ ਰੋਡ ਬਣੇ ਹੋਣ, ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕੋਈ ਤੁਹਾਡੀ ਨਿਗਾਹ 'ਚ ਹੈ ਐਸਾ ਏਰੀਆ?
ਦੇਖੋ ਜੀ, ਹਜੇ ਤੱਕ ਸਾਡੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਰੋਡ ਨਹੀਂ ਬਣਿਆ ਇਹਨਾਂ ਦੇ ਸਮੇਂ 'ਚ। ਜਿਵੇਂ ਕਲੀਨਿਕ ਮੁਹੱਲੇ ਨੇ, ਉਹਨਾਂ ਦੇ ਵਿੱਚ ਥੋੜਾ ਬਹੁਤਾ ਹੋਇਆ ਕੰਮ, ਜਾਂ ਫਿਰ ਸੜਕਾਂ ਦਾ। ਮੈਂ ਹੁਣ ਧੂਰੀ ਵੱਲ ਗਿਆ ਸੀ, ਰੂਪਾਹੇੜੀ ਤੇ ਇੱਕ ਸਾਈਡ ਪੈਂਦੀ ਆ, ਰੂਪਾਹੇੜੀ ਤੋਂ ਭਲਵਾਨ ਦੀ ਸਾਈਡ, ਉਹ ਸੜਕ ਜ਼ਰੂਰ ਬਣੀ ਆ ਇਹਨਾਂ ਦੇ ਵਿੱਚ 2-1.5 ਕਿਲੋਮੀਟਰ ਦੀ। ਸਾਡੇ ਏਰੀਏ 'ਚ ਹੋਰ ਹਜੇ ਕੋਈ ਸੜਕ ਇਹਨਾਂ ਨੇ ਨਵੀਂ ਕੋਈ ਨਹੀਂ ਬਣੀ, ਕੋਈ ਪੁਲ ਨਹੀਂ ਬਣਿਆ ਤੇ ਕੋਈ ਸਾਡੇ ਵਿੱਚ ਹਜੇ ਇੱਧਰ ਸਾਡੇ ਏਰੀਏ ਸੂਏ ਦਾ ਪਾਣੀ ਨਹੀਂ। ਇੱਧਰ ਸਾਡੇ ਸੰਗਰੂਰ ਵਾਲੀ ਸਾਈਡ ਮਹਾਰਾਜ ਆ, ਇੱਧਰਲੀ ਸਾਈਡ ਮੁੱਖ ਮੰਤਰੀ ਆ, ਧੂਰੀ ਵਾਲੀ ਸਾਈਡ ਬੱਸ ਭਲਵਾਨ ਤੋਂ ਲੈ ਕੇ ਟੋਟਾ ਰੂਪਾਹੇੜੀ ਵਾਲੇ ਦਾ ਬੱਸ ਸਾਈਡ ਤੱਕ ਇੱਕ ਸੂਏ ਤੇ ਸਾਨੂੰ ਦੇਖਣ ਨੂੰ ਟੋਟਾ ਉਹ ਅੱਜ ਮਿਲਿਆ, ਜਿਹੜਾ ਉਹ ਮਹੀਨਾ 20 ਦਿਨਾਂ ਦੇ ਵਿੱਚ ਬਣਿਆ।
ਜੀ, ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਸੀਐਮ ਦਾ ਇਲਾਕਾ ਜੇ ਕਹਿ ਦਈਏ ਧੂਰੀ ਤੋਂ ਉਹ ਐਮਐਲਏ ਨੇ, ਉੱਥੇ ਤੋਂ ਹੀ ਮੁੱਖ ਮੰਤਰੀ ਨੇ। ਜੇ ਆਪਾਂ ਸੰਗਰੂਰ ਦੀ ਗੱਲ ਕਰ ਲੈਂਦੇ ਹਾਂ ਤਾਂ ਸੰਗਰੂਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਆਪਾਂ 2 ਸਾਲਾਂ ਦੇ ਵਿੱਚ ਕੋਈ ਨਵਾਂ ਸਕੂਲ ਬਣਿਆ ਹੋਵੇ, ਕੋਈ ਇੰਜੀਨੀਅਰਿੰਗ ਕਾਲਜ ਬਣਿਆ ਹੋਵੇ, ਕੋਈ ਮੈਡੀਕਲ ਹਸਪੀਟਲ ਬਣਿਆ ਹੋਵੇ ਜਾਂ ਇੰਸਟੀਚਿਊਟ ਬਣਿਆ ਹੋਵੇ, ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਜਿਵੇਂ ਕਹਿੰਦੀ ਸੀ ਕਿ ਅਸੀਂ ਉਰੇ ਰੋਜ਼ਗਾਰ ਲੈ ਕੇ ਆਵਾਂਗੇ, ਉਰੇ ਫੈਕਟਰੀ ਲੈ ਕੇ ਆਵਾਂਗੇ, ਕੋਈ ਆਈ ਹੈ ਇਸ ਤਰ੍ਹਾਂ ਦੀ ਕੋਈ ਚੀਜ਼?
ਨਹੀਂ, ਦੇਖੋ ਕੋਈ ਨਹੀਂ ਆਈ ਹਜੇ। ਉਹ ਜਿਹੜਾ ਮਸਤੂਆਣੇ ਕਾਲਜ ਦਾ ਰੌਲਾ ਵਿੱਚ ਹੀ ਪਾਣੀ 'ਚ ਮਧਾਣੀ ਵਾਲਾ ਕੰਮ ਹੋਇਆ। ਉਹ ਪਹਿਲਾਂ ਸਿੰਗਲਾ ਸਾਹਿਬ ਨੇ ਘਾਵਦਾ ਕੋਠੀ ਕਰਿਆ ਸੀ, ਘਾਵਦਾ ਕੋਠੀ ਤੋਂ ਭਗਵੰਤ ਮਾਨ ਨੇ ਚੱਕ ਕੇ ਕਰਤਾ ਮਸਤੂਆਣਾ ਸਾਹਿਬ, ਉਹ ਵੀ ਪਾਣੀ 'ਚ ਮਧਾਣੀ ਆ, ਹਜੇ ਕੋਈ ਕੰਮ ਨਹੀਂ ਹੋਇਆ ਉੱਥੇ ਵੀ। ਸਭ ਸਿਆਸਤਾਂ ਹੋ ਰਹੀਆਂ ਨੇ। ਜੇ ਮਸਤੂਆਣਾ ਸਾਹਿਬ ਉਹ ਵੀ ਹੋ ਜਾਂਦਾ ਤੇ ਨਾਲੇ ਤਾਂ ਗੁਰੂ ਘਰ ਦੇ ਨਾਲ, ਨਾਲੇ ਤੇ ਉੱਥੇ ਰੋਡ ਦੇ ਉੱਤੇ ਤੀ ਉਹਦੀ ਹੋਰ ਵੀ ਸਿਉਣੇ ਤੇ ਸੁਹਾਗੇ ਵਾਲੀ ਗੱਲ ਤੀ, ਜੇਕਰ ਉੱਥੇ ਕਾਂ ਜਾਂਦਾ। ਪਾਰਟੀਆਂ ਅਕਾਲੀ ਦਲ ਵਾਲੇ ਵਿੱਚੇ ਰੌਲਾ ਪਾਈ ਜਾਂਦੇ ਨੇ, ਵਿੱਚ ਆਮ ਆਦਮੀ ਵਾਲੀਆਂ ਪਾਈ ਨੇ, ਕਰਨਾ ਕਰਾਉਣਾ ਕਿਸੇ ਨੇ ਨਹੀਂ, ਪਾਣੀ 'ਚ ਮਧਾਣੀ ਵਾਲੀ ਗੱਲ ਹੋਊਗੀ, ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਜੇ ਕਰਨਾ ਚਾਹੇ ਸਰਕਾਰ ਕੀ ਨਹੀਂ ਕਰ ਸਕਦੀ ਹੈਗੀ। ਜਦੋਂ ਲੋਕ ਉਹਨਾਂ ਨਾਲ ਇਲਾਕੇ ਦੇ ਲੋਕ ਸਹਿਮਤ ਨੇ, ਕੁਛ ਅਕਾਲੀ ਦਲ ਦੇ ਵਿੱਚ ਬਗਾਵਤ ਕਰਦੇ ਨੇ, ਕੁਛ ਅਕਾਲੀ ਦਲ ਦੇ ਨੇ, ਜਿਹੜਾ ਨੁਕਸਾਨ ਹੋ ਰਿਹਾ ਉਹ ਤਾਂ ਇਲਾਕੇ ਦਾ ਹੋ ਰਿਹਾ।
ਇਹ ਹੈ ਕੀ ਇਹ ਮਸਲਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਮਸਤੂਆਣਾ ਸਾਹਿਬ ਗੁਰਦੁਆਰੇ ਦੇ ਵਿੱਚ ਇੱਕ ਇੰਜੀਨੀਅਰਿੰਗ ਕਾਲਜ ਚੱਲਦਾ ਸੀਗਾ, ਕਿ ਉਹਦਾ ਹੈ ਕੀ ਹੈ ਰੌਲਾ? ਕਿ ਮਤਲਬ ਉੱਥੇ ਬਾਹਰ ਲੈ ਕੇ ਜਾ ਰਹੇ ਨੇ ਜਾਂ ਮਸਤੂਆਣਾ ਸਾਹਿਬ ਦਾ ਗੁਰਦੁਆਰੇ ਦਾ ਨਾਮ ਬਦਲ ਰਹੇ ਨੇ ਜਾਂ ਫੰਡ ਦਾ ਰੌਲਾ, ਕੀ ਚੀਜ਼ ਦਾ ਰੌਲਾ ਇਹਦਾ?
ਇਹ ਦੇਖੋ ਜੀ, ਸਾਡੇ ਨਾਲੋਂ ਤਾਂ ਬਿਹਤਰ ਉਹੀ ਲੋਕ ਜਾਣਦੇ ਨੇ ਜਿਹਨਾਂ ਦੇ ਨੇੜੇ ਆ। ਅਸੀਂ ਤਾਂ 10-15 ਕਿਲੋਮੀਟਰ ਦੂਰ ਬੈਠੇ ਆ ਉੱਥੋਂ। ਇਹੀ ਤੇ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਬਣਨਾ ਨਹੀਂ ਚਾਹੀਦਾ ਤੀ, ਇਹ ਭਗਵੰਤ ਮਾਨ ਸਾਹਿਬ ਆਸ ਲੈ ਕੇ ਗਏ ਤੇ ਵੀ ਇੱਥੇ ਬਣ ਜੇ ਤਾਂ ਚੰਗੀ ਗੱਲ ਆ, ਪਰ ਉੱਥੇ ਸ਼੍ਰੋਮਣੀ ਕਮੇਟੀ ਵਾਲੇ ਟੰਗਾਂ ਅੜਾਈ ਜਾਂਦੇ ਨੇ, ਕੁਛ ਇਲਾਕੇ ਦੇ ਲਾਈ ਜਾਂਦੇ ਨੇ। ਉਹਦੇ ਵਿੱਚ ਕੋਈ ਗੱਲ ਸਰਕਾਰ ਤੋਂ ਨਾ ਅਕਾਲੀਆਂ ਤੋਂ ਕੋਈ ਕਲੀਅਰ ਨਹੀਂ ਹੋਈ ਵੀ ਇਹਦਾ ਪੁਆਇੰਟ ਕੀ ਆ ਜਾਂ ਇਹਦਾ ਨੁਕਸਾਨ ਕੀ ਆ। ਉਹਦਾ ਵਿੱਚ ਫਾਈਨਲ ਕੋਈ ਚੀਜ਼ ਨਹੀਂ ਹੋਈ। ਪਾਣੀ 'ਚ ਉਹੀ ਦੱਸ ਰਿਹਾ ਤੁਹਾਨੂੰ, ਪਾਣੀ 'ਚ ਮਧਾਣੀ ਵਾਲੀ ਗੱਲ ਹੋ ਗਈ ਉੱਥੇ।
ਅੱਛਾ ਰਜਿੰਦਰ ਜੀ, ਜਿਵੇਂ ਹੁਣ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਸਰਪੰਚਾਂ ਨੂੰ ਸਹੁੰ ਚੁਕਾਈ ਗਈ ਹੈ, 25 ਤਰੀਕ ਨੂੰ ਪੰਚਾਂ ਨੂੰ ਵੀ ਚੁਕਾਈ ਜਾਏਗੀ, ਉਹਦੇ ਵਿੱਚ ਜੇ ਗੱਲਬਾਤ ਕਰ ਲੈਂਦੇ ਹਾਂ ਆਪਾਂ ਕਿ ਪਿੰਡ ਦੇ ਵਿੱਚ ਹਾਲ ਤੱਕ ਕੋਈ ਐਸਾ ਫੰਡ ਆਇਆ ਹੋਵੇ ਜਾਂ ਪਲਾਨ ਬਣਿਆ ਹੋਵੇ, ਪਿੰਡ ਦੇ ਵਿਕਾਸ ਦੀ ਗੱਲ ਕੀਤੀ ਗਈ ਹੋਵੇ। ਜੇ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਵੀ ਪੰਜਾਬ ਦੇ ਵਿੱਚ ਬਹੁਤ ਜਿਵੇਂ ਵੱਡੇ ਵੱਡੇ ਸ਼ਹਿਰ ਨੇ ਉੱਥੇ ਕਾਰਪੋਰੇਸ਼ਨਾਂ ਨੇ, ਅਤੇ ਜੇ ਆਪਾਂ ਸਿਟੀ ਦੀ ਗੱਲ ਕਰ ਲਈਏ ਉੱਥੇ ਕਮੇਟੀਆਂ ਨੇ, ਉੱਥੇ ਵੀ ਕਿੰਨਾ ਫੰਡ ਹਾਲ ਤੱਕ ਨਹੀਂ ਆਇਆ ਜਾਂ ਹਾਲ ਤੱਕ ਵਿਕਾਸ ਦੀ ਗੱਲ ਨਹੀਂ ਹੋਈ। ਤੁਹਾਨੂੰ ਕੀ ਲੱਗਦਾ ਕਿ ਲੋਕ ਇਹਨਾਂ ਤੋਂ ਜ਼ਿਆਦਾ ਹੁਣ ਹੱਕ 'ਚ ਵੋਟ ਪਾਉਣਗੇ ਜਾਂ ਕਿਤੇ ਨਾ ਕਿਤੇ ਇਹਨਾਂ ਨੂੰ ਹਾਰ ਦਾ ਸਾਹਮਣਾ ਦੇਖਣਾ ਪਏਗਾ, ਜਿਵੇਂ ਲੋਕ ਸਭਾ 'ਚ ਦੇਖਣ ਨੂੰ ਮਿਲਿਆ?
ਦੇਖੋ ਜੀ, ਨਾਰਾਜ਼ ਤਾਂ ਲੋਕ ਬਹੁਤ ਨੇ, ਆਸਾਂ ਬਹੁਤੀਆਂ ਲੋਕਾਂ ਨੂੰ 92 ਐਮਐਲਏ ਦਿੱਤੇ ਤੇ ਹਜੇ ਤੱਕ ਨਾ ਕੇਜਰੀਵਾਲ ਨੇ ਨਾ ਭਗਵੰਤ ਮਾਨ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਊਗਾ ਵੀ ਸਾਨੂੰ ਐਡਾ ਬਹੁਮਤ ਦੇ ਦੇਣਗੇ ਲੋਕ। ਬਹੁਮਤ ਲੋਕਾਂ ਨੇ ਇਸ ਕਰਕੇ ਦਿੱਤਾ ਸੀ, ਇਹਨਾਂ ਨੇ ਸੁਪਨੇ ਬਹੁਤ ਦਿਖਾਏ ਤੇ ਲੋਕਾਂ ਨੂੰ, ਪਰ ਉਹ ਸੁਪਨਿਆਂ ਤੇ ਪੂਰੇ ਨਹੀਂ ਉਤਰੇ। ਲੋਕ ਨਾਰਾਜ਼ ਜ਼ਰੂਰ ਆ ਇਹਨਾਂ ਦੇ ਉੱਤੋਂ।
ਜੀ ਬਿਲਕੁਲ। ਅੱਛਾ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰ ਲੈਂਦੇ ਹੁਣ ਕਿਸਾਨਾਂ ਵੀਰਾਂ ਦੀ, ਤਾਂ ਕਿਸਾਨਾਂ ਵੀਰਾਂ ਦੇ ਤੁਸੀਂ ਨੇ ਕਿਹਾ ਕਿ ਬਠਿੰਡੇ ਦੇ ਵਿੱਚ ਲਾਠੀ ਚਾਰਜ ਹੋਇਆ ਹੈ, ਤਾਂ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਯਾਰ ਜਦੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਕਿਸਾਨ ਵੀਰ ਨੇ ਜਾਂ ਕੋਈ ਵੀ ਹੈ ਧਰਨਾ ਪ੍ਰਦਰਸ਼ਨ ਕਰਨ ਵਾਲੇ, ਉਹ ਆ ਕੇ ਰੋਡ ਜਾਮ ਕਰ ਲੈਂਦੇ ਨੇ। ਕਈ ਵਾਰ ਜਿਸ ਬੰਦੇ ਨੇ ਐਮਰਜੈਂਸੀ ਜਾਣਾ ਹੁੰਦਾ, ਦੂਰ ਜਾਣਾ ਹੁੰਦਾ, ਕੋਈ ਫਲੈਟ ਫੜਨੀ ਹੈ ਜਾਂ ਕਿਸੇ ਦੂਜੀ ਸਿਟੀ 'ਚ ਜਾਣਾ ਹੈ, ਬਿਮਾਰ ਟਮਾਰ ਹੋਸਪਿਟਲ ਵਾਲੇ 'ਚ ਬੰਦੇ ਹੁੰਦੇ ਨੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਧਰਨਾ ਲਾਣਾ ਕਿੰਨਾ ਕੁ, ਚਾਹੇ ਕਿਸਾਨ ਵੀਰ ਨੇ ਚਾਹੇ ਦੂਜੇ ਲੋਕ ਨੇ, ਜਥੇਬੰਦੀਆਂ ਨੇ, ਕਿੰਨਾ ਕੁ ਜਾਇਜ਼ ਹੈ, ਕਿੰਨਾ ਨਜਾਇਜ਼ ਹੈ?
ਦੇਖੋ ਜੀ, ਕੋਈ ਵੀ ਚੀਜ਼ ਆ, ਜਿਹੜਾ ਧਰਨੇ ਲਾਉਣਾ ਇਹ ਇੱਕ ਸਰਕਾਰ ਨੂੰ ਜਗਾਉਣਾ ਹੁੰਦਾ। ਜਿਹੜਾ ਫੈਸਲਾ ਹੋਣਾ ਉਹ ਤਾਂ ਟੇਬਲ ਤੇ ਬੈਠ ਕੇ ਹੀ ਹੋਣਾ।
ਜੀ
ਜੇ ਸਰਕਾਰਾਂ 'ਚ ਕਮਜ਼ੋਰੀਆਂ ਹੁੰਦੀਆਂ ਨੇ ਤਾਂ ਧਰਨੇ ਲੱਗਦੇ ਨੇ। ਜਦੋਂ ਬਾਰ-ਬਾਰ ਕਿਸਾਨਾਂ ਦੀਆਂ ਮੰਗਾਂ ਨੂੰ ਦੇ ਕੇ ਡਿਪੀਟ ਕੀਤਾ ਜਾਂਦਾ। ਹੁਣ ਜਿਵੇਂ DAP ਆ, ਬਠਿੰਡੇ ਦੇ ਲੋਕਾਂ ਨੂੰ ਵੀ ਲੋੜ ਆ, ਸੰਗਰੂਰ ਦੇ ਲੋਕਾਂ ਨੂੰ ਵੀ ਲੋੜ ਆ। ਜਿੰਨੀ ਜਿੰਨੀ ਲੋੜ ਮੁਤਾਬਕ ਆ ਉਹ ਹਿੱਸੇ ਦੇ ਹਿਸਾਬ ਨਾਲ ਦੇ ਦੇਣਾ ਚਾਹੀਦਾ। ਕਿਤੇ ਰੇਲਾਂ ਨਾ ਰੋਕਣੀਆਂ ਪੈਣ, ਕਿਤੇ ਤੁਹਾਨੂੰ ਟਰੱਕ ਨਾ ਰੋਕਣੇ ਪੈਣ, ਜੇ ਇਹ ਸਹੀ ਤਰੀਕੇ ਨਾਲ ਮੰਗਣ। ਇਹ ਸਰਕਾਰਾਂ ਜਿਹੜੀਆਂ ਉੱਥੇ ਨੂੰ ਸਿੱਟ ਰਹੀਆਂ ਨੇ, ਬਰਨਾਲੇ ਨੂੰ ਸਿੱਟ ਰਹੀਆਂ ਨੇ, ਪਹਿਲਾਂ ਮਲੇਰਕੋਟਲੇ ਕਿੰਨਾ ਰੌਲਾ ਪਿਆ, ਹੁਣ ਬਠਿੰਡੇ ਵਾਲੇ ਇੱਧਰ ਪਾਸੇ ਰੌਲਾ ਪਿਆ ਹੈ। ਤਾਂ ਉਹ ਵੀ ਕਿਸਾਨ ਨੇ, ਫਸਲ ਬੀਜਣੀ ਆ, ਉਹ ਵੀ ਕਿਸਾਨਾਂ ਨੇ ਆ। ਜੇ ਕਿਸੇ ਦੀ ਰੋਟੀ ਚੱਕ ਕੇ ਥਾਲੀ ਚੋਂ ਮੂਹਰੇ ਦੂਜੇ ਨੂੰ ਦੇ ਦਾਂਗੇ ਤਾਂ ਰੌਲਾ ਤਾਂ ਜ਼ਰੂਰ ਪਊਗਾ ਹੀ।
ਬਿਲਕੁਲ ਜੀ।
ਉਹੀ ਸਾਡੇ ਲਵੇ 10 ਦਿਨ 15 ਦਿਨ ਸਾਰਾ ਸਮਾਂ, ਜੇ ਸਾਨੂੰ DAP ਨਹੀਂ ਮਿਲੂਗਾ ਦੁਕਾਨਾਂ ਦੇ ਉੱਤੇ ਜਾ ਕੇ ਕੋਈ ਸੁਫਰ, ਕੋਈ ਸਟੈਡੀਆਂ ਦੇ ਵਿੱਚ ਜਾ ਕੇ ਆਹ ਆਪਣਾ ਨੈਣੋ ਯੂਰੀਆ ਆ ਸਾਡੇ ਇੱਕ ਇੱਕ ਥੈਲੇ ਨਾਲ ਇੱਕ ਇੱਕ ਦੇਈ ਗਏ ਜਾ ਕੇ। ਇਹ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਸਾਨੂੰ ਦੱਸੋ, ਇਹ ਸਟੈਡੀਆਂ 'ਚ ਪਤਾ ਨਹੀਂ ਇਹਨਾਂ ਨੂੰ, ਕੋਆਪਰੇਟਿਵ ਸਟੈਡੀਆਂ ਦੇ ਵਿੱਚ ਵੀ ਇਹ ਕੀ ਚੀਜ਼ਾਂ ਦੇ ਰਹੇ ਨੇ, ਸਭ ਪਤਾ, ਸਰਕਾਰਾਂ ਅੱਖਾਂ ਮੀਚ ਕੇ ਬੈਠੀਆਂ ਨੇ।
ਇਹ ਕਹਿੰਦੇ ਨੇ ਅਸੀਂ ਗਰਾਊਂਡ ਜ਼ੀਰੋ ਤੋਂ ਖਬਰ ਲੈਂਦੇ ਹਾਂ, ਕੋਈ ਗਰਾਊਂਡ ਜ਼ੀਰੋ ਤੋਂ ਕੋਈ ਖਬਰ ਨਹੀਂ ਲੈਂਦੀ, ਸਾਰੀ ਮੀਡੀਆ ਨੂੰ ਪਤਾ ਹੁੰਦਾ ਤੇ ਸਾਰੇ ਹੀ ਚੈਨਲਾਂ ਦੇ ਉੱਤੇ ਹੀ ਚੱਲਦਾ। ਜਿਵੇਂ ਕਬੂਤਰ ਨੂੰ ਦੇਖ ਕੇ ਬਿੱਲੀ ਅੱਖਾਂ ਦੇਖ ਕੇ ਕਬੂਤਰ ਦੀ ਜਾਨ ਨਹੀਂ ਬਚਦੀ ਹੁੰਦੀ, ਪਰ ਇੰਨਾ ਕੁ ਹੈਗਾ ਸਮਾਂ ਥੋੜਾ ਜਿਹਾ ਲੰਘ ਜਾਂਦਾ ਹੁੰਦਾ, ਅੱਗੜ ਪਿਛੜ ਹੋ ਜਾਂਦਾ। ਪਰ ਜਿਵੇਂ ਕਿਸਾਨਾਂ ਨੂੰ DAP 'ਚ ਝੋਨੇ 'ਚ ਹੋਇਆ, ਇਹ ਕਦੇ ਕੋਈ ਸਰਕਾਰ ਦੇ ਵਿੱਚ ਨਹੀਂ ਹੋਇਆ। ਜੇ ਜਿੰਨਾ ਸੰਗਰੂਰ ਦਾ ਬਣਦਾ, ਜਿੰਨਾ ਬਠਿੰਡੇ ਦਾ ਬਣਦਾ, ਉਸ ਹਿਸਾਬ ਨਾਲ DAP ਦੀ ਜਾਊ। ਹਾਂ, 5-4 ਦਿਨ ਉਧਰ ਉਧਰ ਹੀ ਹੋ ਜਾਂਦਾ। ਆਹੀ ਸਾਡੇ ਲਈ 10 ਦਿਨ ਫਸਲ ਬੀਜਣ ਦਾ ਸਮਾਂ, ਗੇਤੀਆਂ ਕਿਸਮਾਂ ਨੇ, ਜੇ ਉਹ ਸਮੇਂ ਤੋਂ ਸਿਰ ਕੋਈ ਚੀਜ਼ ਕਿਸਾਨ ਦੀ ਬੇਟਾਈਮੀ ਬੀਜੂਗੀ, ਉਹ ਆਉਣ ਵਾਲੇ ਟਾਈਮ 'ਚ ਝਾੜ ਵੀ ਘਟੂਗਾ।
ਬਿਲਕੁਲ। ਜਾਂਦੇ ਜਾਂਦੇ ਆਪਾਂ ਅਗਰ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੀਏ ਕਿ ਕਾਰਪੋਰੇਸ਼ਨ ਦੇ ਜਿਵੇਂ ਹੁਣ ਚੋਣਾਂ ਆ ਰਹੀਆਂ ਨੇ, ਤਾਂ ਸਰਪੰਚੀ ਦੀਆਂ ਵੀ ਚੋਣਾਂ ਆਈਆਂ, ਜੇ ਆਪਾਂ ਰਲ ਮਿਲ ਕੇ ਪੰਜਾਬ ਦਾ ਵਿਕਾਸ ਕਰਨਾ ਤਾਂ ਉਹਦੇ ਲਈ ਆਪਾਂ ਨੂੰ ਕੀ ਉਪਰਾਲੇ ਕਰਨੇ ਪੈਣਗੇ?
ਦੇਖੋ ਜੀ, ਹੁਣ ਸਰਪੰਚ ਬਣ ਗਏ, MC ਬਣ ਜਾਣਗੇ, ਪਰ ਉੱਥੇ ਡਿਪੈਂਡ ਕੀ ਕਰੂਗਾ, ਸਰਕਾਰ ਕਿੰਨੀ ਕੁ ਗ੍ਰਾਂਟ ਦਿੰਦੀ ਆ, ਕਿੰਨੇ ਕੁ ਵਿਕਾਸ ਕਰਾਉਂਦੀ ਆ, ਉਹ ਬਾਅਦ ਦੀਆਂ ਗੱਲਾਂ ਨੇ। ਹਜੇ ਤਾਂ ਚੁਣਨ ਦੀ ਲੋੜ ਆ। ਜਦੋਂ ਚੁਣੇ ਗਏ, ਜਿਵੇਂ ਸਿਆਣੇ ਕਹਿੰਦੇ ਨੇ, ਕਹਿੰਦਾ ਨਾਈਆ ਵਾਲ ਕਿੱਡੇ ਕਿੱਡੇ ਨੇ, ਜਵਾਨਾਂ ਮੂਹਰੇ ਗਿਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਪੰਚਾਂ ਨੂੰ ਕਿੰਨੀਆਂ ਗ੍ਰਾਂਟਾਂ ਦਿੱਤੀਆਂ, ਕਿੰਨਾ ਵਿਕਾਸ ਹੋਇਆ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਪਤਾ ਹੀ ਲੱਗ ਜਾਣਾ ਇਹਨਾਂ ਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਇਹ ਸਨ ਮਾਲਵਿੰਦਰ ਜੀ, ਜੋ ਆਪਣੇ ਕੀਮਤੀ ਸਮਾਂ ਦੇ ਚੋਂ ਸਮਾਂ ਕੱਢ ਕੇ ਆਪਣੇ ਨਾਲ ਵਿਚਾਰ ਸਾਂਝੇ ਕਰਦੇ ਨੇ। ਤਾਂ ਦਰਸ਼ਕੋ, ਜੋ ਆਪਣਾ ਅੱਜ ਵਿਸ਼ਾ ਸੀ ਕਿ ਪੰਜਾਬ ਵਿੱਚ ਜਲਦੀ ਹੋਣ ਜਾ ਰਹੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ, ਉਹਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਤਾਂ ਸੁਪਰੀਮ ਕੋਰਟ ਨੇ ਇਹੀ ਗੱਲ ਕਹੀ ਹੈ ਕਿ ਭਾਈ ਤੁਸੀਂ ਉਹਨਾਂ ਨੇ 2 ਦਿਨ ਦਾ ਦਿਨ ਮੰਗੇ ਸੀਗੇ, ਪਰ ਉਹਨਾਂ ਨੇ ਕਿਹਾ ਕਿ ਤੁਸੀਂ 8 ਦਿਨ ਦਿੰਦੇ ਆ, ਤੁਸੀਂ ਜਲਦੀ ਤੋਂ ਜਲਦੀ ਜੋ ਤੁਹਾਡੇ ਕੋਲ ਕੋਈ ਮੈਪ ਹੈ, ਕਦੋਂ ਕਰਾਉਣੀਆਂ ਨੇ, ਕਿ ਤੁਹਾਡੇ ਕੋਲ ਪੂਰਾ ਇੰਤਜ਼ਾਮ ਹੈਗਾ ਕਾਰਪੋਰੇਸ਼ਨ ਪੂਰਾ ਪੰਜਾਬ ਸਰਕਾਰ ਕੋਲ ਕਰਾਉਣ ਵਾਸਤੇ, ਤਾਂ ਉਹਨਾਂ ਨੇ ਜ਼ਰੂਰ ਇਹੀ ਖੁਸ਼ੀ ਜਤਾਈ ਹੈ ਕਿ ਅਗਰ ਕਰਾਉਣੀਆਂ ਨੇ ਤਾਂ ਤੁਹਾਨੂੰ ਆਪਣਾ ਕੋਈ ਮੈਪ ਦਿਓ ਤੇ ਆਪਣੀਆਂ ਇਲੈਕਸ਼ਨਾਂ ਕਰਾਓ, ਪੀਸਫੁਲ ਕਰਾਓ। ਤਾਂ ਕੁਝ ਲੋਕ ਇਹ ਕਹਿੰਦੇ ਨੇ ਕਿ ਭਾਈ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਕਾਰਪੋਰੇਸ਼ਨਾਂ ਨੇ, ਉਹ ਤਾਂ ਆਲਰੇਡੀ ਆਮ ਆਦਮੀ ਪਾਰਟੀ ਦੇ ਮੇਅਰ ਨਹੀਂ ਬਣ ਪਾਏ, ਪਰ ਕਿਤੇ ਨਾ ਕਿਤੇ MC ਨੇ ਜਾਂ ਕਮੇਟੀ ਦੇ ਵਿੱਚ ਜੇ ਛੋਟੇ ਸ਼ਹਿਰ ਲਾ ਲਈਏ ਤਾਂ ਉਹਨਾਂ ਦੇ ਵਿੱਚ ਜ਼ਰੂਰ ਆਮ ਆਦਮੀ ਪਾਰਟੀ ਦੇ ਲੋਕ ਇਸ ਟਾਈਮ ਬਣੇ ਹੋਏ ਨੇ, ਪ੍ਰਧਾਨ ਵੀ ਬਣੇ ਹੋਏ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਪੰਜਾਬ ਨੂੰ ਕੀ ਬੈਨੀਫਿਟ ਹੋਏਗਾ ਜਾਂ ਕੀ ਫਾਇਦਾ ਹੋਏਗਾ, ਇਹ ਸਾਡੇ ਪ੍ਰੋਗਰਾਮ ਦੇ ਵਿੱਚ ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਸ਼ੇਅਰ ਕਰਿਓ। ਤੇ ਮੈਂ ਸੁਰਿੰਦਰ ਸਿੰਘ ਢੀਂਡਸਾ 4 ਵਜੇ ਇੱਕ ਨਵਾਂ ਵਿਸ਼ਾ ਲੈ ਕੇ aone punjabi tv ਦੇ ਫੇਰ ਹਾਜ਼ਰ ਰਹੂੰਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ।